ਤਾਂ ਦੇਖ ਲਓ ਵੀ ਧੂਆਂ ਛੱਡ ਰਹੀ ਆ ਐਨ ਪੂਰੀ ਹਾਂਡੀ ਜਿਹੜੀ ਆ ਤੇ ਰਿੱਝਾ ਪਿਆ ਵਿੱਚ ਮਟਨ।
ਇਹ ਦੇਖੋ ਸਾਡੀ ਹਾਂਡੀ।
ਤੁਸੀਂ ਦੇਖ ਸਕਦੇ ਹੋ ਕਿ ਧੂਆਂ ਧਾਰ ਕੋਲੇ ਦੇ ਤਿਆਰ ਹੋਇਆ, 4 ਘੰਟੇ ਲੱਗਦਾ। ਮੇਰੇ ਵੀਰ ਭੈਣ ਜਿਹੜੇ ਸ਼ੌਕੀਨ ਨੇ ਮਾਸ ਦੇ, ਜਿਹੜੇ ਕਹਿੰਦੇ ਨੇ ਵੀ ਚਿਕਨ ਖਾਣਾ, ਮਟਨ ਖਾਣਾ, ਤਾਂ ਬਿਲਕੁਲ ਖਾਸ ਤਰੀਕੇ ਤਿਆਰ ਹੁੰਦਾ ਹੈ ਹਾਂਡੀ ਚਿਕਨ। ਦੇਖ ਸਕਦੇ ਹੋ ਤੁਸੀਂ, ਇੱਕ ਨਹੀਂ ਕਈ ਹਾਂਡੀਆਂ ਲੱਗੀਆਂ ਪਈਆਂ ਨੇ, ਕਿਸੇ 'ਚ ਚਿਕਨ ਹੈ ਤੇ ਕਿਸੇ 'ਚ ਮਟਨ ਹੈ। ਤੇ ਕਿੰਨਾ ਟਾਈਮ ਲੱਗ ਜਾਂਦਾ ਮੰਨ ਲਓ?
ਮਟਨ ਹੈ ਜੀ, 3 ਤੋਂ 3.5, 4 ਘੰਟੇ ਵੀ ਲੱਗ ਜਾਂਦੇ ਆ। ਜਿਹੜਾ ਚਿਕਨ ਹੈ 1 ਘੰਟੇ 'ਚ ਤਿਆਰ ਹੋ ਜਾਂਦਾ।
ਅੱਛਾ ਅੱਛਾ
America, Canada, Australia, New Zealand, German, Italy, ਪੁਰਤਗਾਲ, ਬਹੁਤ ਦੂਰ ਦੂਰ ਤੋਂ ਲੋਕ ਸਪੋਰਟ ਕਰਨ ਲਈ ਆਏ ਨੇ ਤੇ ਖੁਸ਼ ਹੋ ਕੇ ਖਾ ਕੇ ਗਏ ਨੇ।
ਅੱਛਾ, ਕੀ ਬਾਤ ਹੈ। ਅੱਗੇ ਮੈਂ ਉਹ ਸੁਣਿਆ ਤੁਸੀਂ ਕਿਹਾ ਵੀ ਅਸੀਂ ਮਟਨ ਵੀ ਜਿਹੜਾ ਅਸੀਂ Himachal ਤੋਂ ਲਿਆਉਂਦੇ ਹਾਂ।
ਸਾਡੀ ਜਿਹੜੀ ਕਲੈਕਸ਼ਨ ਆ ਮਟਨ ਦੀ, ਉਹ Himachal ਤੋਂ ਆ। ਐਕਚੁਅਲ ਕੀ ਆ, ਉਹ ਨਾ ਤਾਂ ਪੱਕ ਪਾਉਂਦਾ। ਹੁਣ ਇਹਦੇ ਜਿਹੜੇ ਪੀਸ ਆ, ਅਸੀਂ 12 ਪੀਸ ਦੇ ਰਹੇ ਹਾਂਡੀ, 12 ਦੇ 12 ਪੀਸ ਖਾਦੇ ਜਾਣਗੇ।
ਜੀ।
ਉਹਦੇ 'ਚ ਕੀ ਹੋਏਗਾ, 4 ਜਾਂ 6 ਪੀਸ, 8 ਵੀ ਖਾਏ ਜਾਣਗੇ, ਬਾਕੀ ਬਚ ਜਾਣਗੇ।
ਹੂੰ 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 ਰੋਜ਼ ਦੀ ਮੰਨ ਲਓ ਤੁਹਾਡੀ ਕਿੰਨੀ ਡਿਮਾਂਡ ਰਹਿੰਦੀ ਹੋਊ ਹਾਂਡੀਆਂ ਦੀ, ਅੰਦਾਜ਼ਾ ਕੋਈ ਐਗਜ਼ੈਕਟ?
500 ਦਾ ਰਿਕਾਰਡ ਤੋੜ ਚੁੱਕੇ ਆ ਜੀ ਇੱਕ ਦਿਨ ਦਾ।
ਅੱਛਾ, ਕੀ ਬਾਤ। ਕਿੱਥੋਂ ਆਏ ਹੋ ਸਰ?
ਸਰ, ਮੈਂ ਤਰਨ ਤਾਰਨ ਤੋਂ।
ਰੇਟਿੰਗ ਕਿੰਨੀ ਦਿਓਗੇ ਜੀ?
10 ਚੋਂ 10 ਹੈ।
ਮਲੇਰਕੋਟਲੇ ਤੋਂ ਲੋਕ ਆਉਣੇ ਸ਼ੁਰੂ ਹੋ, ਕੋਟਕਪੁਰੇ ਕਹਿੰਦੇ ਹਾਂਡੀਆਂ ਅਸੀਂ ਪਹੁੰਚਾ ਨਹੀਂ ਸਕਦੇ, ਅਸੀਂ ਉਹਨਾਂ ਕੋਲ ਤੁਸੀਂ ਲੈ ਕੇ ਜਾਓ ਰੇ ਆ ਕੇ।
ਹੂੰ ਹੂੰ ਜੀ ਜੀ।
ਪਟਿਆਲਾ, ਖੰਨਾ, ਅੰਮ੍ਰਿਤਸਰ, ਜਲੰਧਰ, ਬਹੁਤ ਦੂਰ। ਮੈਂ ਕਿਹਾ Punjab ਦਾ ਤਾਂ ਕੋਈ ਏਰੀਆ ਜਿੱਥੋਂ ਨਹੀਂ ਲੋਕ ਆਏ ਮੇਰੇ ਕੋਲ।
ਆਪ ਆਏ ਸੀ, ਲੱਭੇ ਨਹੀਂ ਢਾਬਾ ਜਾਂ ਕਿਵੇਂ?
ਨਹੀਂ, ਮੈਂ ਲੱਭਿਆ, ਮੈਂ ਤਾਂ ਸਾਰੇ ਸ਼ਹਿਰ ਦੇ ਵਿੱਚ ਲੱਭਿਆ, ਮੈਨੂੰ ਮਿਲਿਆ ਨਹੀਂ ਨਾ ਹੈ।
ਤਿੰਨ ਚਾਰ ਗੇੜੇ ਤੁਸੀਂ ਵੀ ਆਏ ਸੀ?
ਤਿੰਨ ਚਾਰ ਗੇੜੇ ਮਾਰ ਗਿਆ ਸੀ ਵੀ ਆਏ ਤੇ ਪਹਿਲਾਂ, ਪਰ ਸਾਨੂੰ ਵੀ ਨਹੀਂ ਲੱਭਿਆਗਾ।
ਦੂਜੇ ਆ ਜਿਹੜੇ ਵੈਜ ਵਾਲੇ ਆ, ਉਹਨਾਂ ਵਾਸਤੇ ਕੀ ਕੀ ਆ?
ਉਹਨਾਂ ਵਾਸਤੇ ਪਨੀਰ ਦੀ ਹਾਂਡੀ ਤਿਆਰ ਕੀਤੀ ਹੁੰਦੇ ਲਈ, ਦਾਲ ਤਿਆਰ ਕੀਤੀ ਹੋਈ ਜੀ।
ਅੱਛਾ, ਤਾਂ ਇਹ ਦਾਲ ਹਾਂਡੀ ਆ, ਦੇਖ ਲਓ ਤੁਸੀਂ, ਇਹ ਵੀ ਤਿਆਰ ਬਰ ਤਿਆਰ ਹੈ।
ਆਹ ਦਾਲ ਹੈ ਜੀ। 70 ਰੁਪਏ ਦਾਲ ਸਬਜ਼ੀ ਦੁਬਾਰਾ ਲੈ ਸਕਦੇ ਹੋ, ਪਨੀਰ ਤੇ ਦਹੀਂ ਇੱਕ ਵਾਰ ਮਿਲੇਗਾ।
ਹੂੰ ਜੀ।
ਦਾਲ ਸਬਜ਼ੀ ਤੁਸੀਂ ਲੈ ਸਕਦੇ ਹੋ, ਇਹ 'ਚ 3 ਰੋਟੀਆਂ ਥਾਲੀ ਦੇ ਵਿੱਚ ਤੇ ਰਾਈਸ ਨੇ।
ਹੂੰ ਦਾਲ ਸਬਜ਼ੀ ਜਿੰਨੀ ਮਰਜ਼ੀ ਲਈ ਜਾਵੇ ਬੰਦਾ, ਕਿੰਨੀ ਵਾਰੀ ਲੈ।
ਹਾਂਜੀ,
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬਾਈ ਜੀ, ਅੱਜ ਦੀ ਵੀਡੀਓ ਖਤਮ ਹੁੰਦਿਆਂ ਹੁੰਦਿਆਂ ਤੁਹਾਡੇ ਮੂੰਹ ਦੇ ਵਿੱਚ ਪਾਣੀ ਆ ਜਾਣਾ, ਇਹ ਗੱਲ ਲਾਜ਼ਮੀ ਆ, ਮੇਰੇ ਤੋਂ ਹੁਣੇ ਤੁਸੀਂ ਲਿਖਾ ਲਓ, ਕਿਉਂਕਿ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਅਜਿਹੇ ਢਾਬੇ ਦੇ ਖਾਸ ਪਕਵਾਨ ਜੋ ਕਿ ਤੁਹਾਨੂੰ ਮਜਬੂਰ ਕਰ ਦੇਣਗੇ ਇੱਥੇ ਆਉਣ ਵਾਸਤੇ। ਖਾਸ ਤੌਰ ਤੇ ਜਿਹੜੇ ਮੇਰੇ ਵੀਰ ਭੈਣ ਜਿਹੜੇ ਸ਼ੌਕੀਨ ਨੇ ਮਾਸ ਦੇ, ਜਿਹੜੇ ਕਹਿੰਦੇ ਨੇ ਵੀ ਚਿਕਨ ਖਾਣਾ, ਮਟਨ ਖਾਣਾ, ਤਾਂ ਬਿਲਕੁਲ ਖਾਸ ਤਰੀਕੇ ਤਿਆਰ ਹੁੰਦਾ ਹੈ ਹਾਂਡੀ ਚਿਕਨ। ਦੇਖ ਸਕਦੇ ਹੋ ਤੁਸੀਂ, ਇੱਕ ਨਹੀਂ ਕਈ ਹਾਂਡੀਆਂ ਲੱਗੀਆਂ ਪਈਆਂ ਨੇ, ਕਿਸੇ 'ਚ ਚਿਕਨ ਹੈ ਤੇ ਕਿਸੇ 'ਚ ਮਟਨ ਹੈ। ਮਟਨ ਵੀ ਕਹਿੰਦੇ ਬਾਈ ਜੀ ਬੱਕਰਾ ਪਹਾੜਾਂ ਤੋਂ ਆਉਂਦਾ ਤੇ ਇੱਥੇ ਆ ਕੇ ਫਿਰ ਤਿਆਰ ਹੁੰਦਾ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਾਈ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਹਾਂਡੀ ਢਾਬਾ ਆਪਾਂ ਜਿਹੜਾ ਨਾਂ ਰੱਖਿਆ ਮਟਕਾ Punjabi ਢਾਬਾ, ਤੇ ਕੀ ਖਾਸ ਆ ਬਈ?
ਹਾਂਜੀ।
ਆਪਾਂ ਕਿਉਂ ਮਟਕਿਆਂ 'ਚ ਬਣਾਈ ਨੇ, ਗੈਸ ਤੇ ਕਿਉਂ ਨਹੀਂ ਬਣਾ ਰਹੇ ਆਪਾਂ, ਚੁੱਲ੍ਹੇ ਤੇ ਕਿਉਂ ਨਹੀਂ ਬਣਾ ਰਹੇ?
ਪਹਿਲਾਂ ਤੁਸੀਂ ਇਹ ਦੇਖੋਗੇ ਆ ਮਟਕੀਆਂ ਪਈਆਂ ਨੇ, ਕਿੰਨੀ ਖਿੱਚ ਪਾ ਰਹੀਆਂ ਨੇ।
ਜੀ ਜੀ ਬਿਲਕੁਲ।
ਤੁਹਾਡਾ ਕੁਐਸਚਨ ਦਾ ਆਨਸਰ ਇੱਥੋਂ ਹੀ ਨਿਕਲ ਜਾਣਾ।
ਹਾਂ।
ਆਹ ਕੋਲਾ ਪਿਆ, ਹਾਂਡੀ ਪਈ ਆ, ਨਹੀਂ ਜਿਹੜਾ ਵੀ ਲੋਕ ਅਟਰੈਕਟਿਵ ਕਰ ਰਹੇ ਇਹਨੂੰ, ਖਿੱਚ ਪੈ ਰਹੀ ਆ।
ਬਿਲਕੁਲ।
ਤੇ ਬੰਦਾ ਹੁਣ ਸੋਚਦਾ ਕਿ ਹਾਂ ਵਧੀਆ ਖਾਣਾ ਮਿਲੇ, ਪਰ ਅੱਜ ਦੇ ਟਾਈਮ 'ਚ ਵਧੀਆ ਖਾਣਾ ਦੇਣਾ ਬਹੁਤ ਮੁਸ਼ਕਿਲ ਆ। ਤੇ ਅਸੀਂ ਉਸੇ ਰਸਤੇ ਚੱਲ ਰਹੇ ਕਿ ਲੋਕਾਂ ਨੂੰ ਵਧੀਆ ਖਾਣਾ ਦੇ ਸਕੀਏ।
ਤੇ ਬਈ ਤੇ ਬਈ ਇਹ ਜਿਵੇਂ ਹੁਣ ਇੱਕ ਗੱਲ ਹੁੰਦੀ ਆ ਗੈਸ ਤੇ ਜਾਂ ਅੱਗ ਤੇ ਤਿਆਰ ਹੋ ਜਾਂਦਾ, ਇੱਕ ਹੁਣ ਜਿਵੇਂ ਕੋਲਿਆਂ ਤੇ ਇਹਨੇ ਹੌਲੀ ਹੌਲੀ ਪੱਕਣਾ, ਖਾਸ ਸਵਾਦ ਵੀ ਬਣਦਾ ਹੋਊ, ਫਿਰ ਰਚ ਜਾਂਦਾ।
ਹੌਲੀ ਹੌਲੀ ਅੱਗ ਤੇ ਬਣਨਾ ਨੇ, ਹਾਂ ਸਵਾਦ ਵੀ ਆਉਂਦਾ, ਇਹਦਾ ਆਪਣਾ ਸਵਾਦ ਆਉਂਦਾ ਜੀ। ਠੀਕ ਹੈ, ਜਿੰਨਾ ਰਿੱਝਦਾ ਜਾਏਗਾ ਉਨਾ ਸਵਾਦ ਹੁੰਦਾ ਜਾਏਗਾ ਜੀ।
ਤੇ ਕਿੰਨਾ ਟਾਈਮ ਲੱਗ ਜਾਂਦਾ ਮੰਨ ਲਓ ਤੇ ਜਿਹੜੀ ਆ ਵੱਡੀ ਆ?
ਮਟਨ, ਹਾਂ ਜਿਹੜਾ ਮਟਨ ਹੈ ਜੀ 3 ਤੋਂ 3.5 4 ਘੰਟੇ ਵੀ ਲੱਗ ਜਾਂਦੇ ਆ। ਜਿਹੜਾ ਚਿਕਨ ਹੈ 1 ਘੰਟੇ 'ਚ ਤਿਆਰ ਹੋ ਜਾਂਦਾ।
ਅੱਛਾ ਅੱਛਾ। ਤੇ ਇਹ ਜਿਵੇਂ ਅੱਡ ਅੱਡ ਸਾਈਜ਼ ਆ, ਫਿਰ ਕੋਈ ਹਾਫ ਹਾਫ ਹੁੰਦਾ ਕੋਈ?
ਹਾਂਜੀ, 2 ਕਿਲੋ ਆ, ਕਿਲੋ ਆ, ਅੱਧਾ ਕਿਲੋ ਆ, ਇਸ ਤਰ੍ਹਾਂ ਦੇ ਸਾਡੇ ਕੋਲ ਕਲੈਕਸ਼ਨ ਹੈਗੀ ਇਹਨਾਂ ਦੀ, ਤੇ ਉਸ ਹਿਸਾਬ ਨਾਲ ਅਸੀਂ ਬਣਾ ਦਿੰਦੇ। ਕਿਸੇ ਨੂੰ 2 ਕਿਲੋ ਦਾ ਚਾਹੀਦਾ, ਕਿਸੇ ਨੂੰ 10 ਹਾਂਡੀਆਂ, ਅਸੀਂ ਆਰਡਰ ਤੇ, ਬੇਸਿਕਲੀ ਅਸੀਂ ਆਰਡਰ ਤੇ ਹੀ ਕੰਮ ਕਰਦੇ ਹਾਂ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਜੇ 4 ਘੰਟੇ ਲੱਗਦੇ ਆ, ਮੰਨ ਲਓ ਹੁਣ ਮੈਂ ਆ ਗਿਆ, ਮੈਂ ਤੁਹਾਨੂੰ ਕਿਹਾ ਤੁਸੀਂ ਤਾਂ ਕਹੋਗੇ 4 ਘੰਟੇ ਲੱਗੇ ਫੇਰ।
ਨਹੀਂ, ਅਸੀਂ ਕੁਛ ਆਪਣੇ ਵੱਲੋਂ ਜ਼ਿਆਦਾ ਬਣਾ ਕੇ ਰੱਖਦੇ ਹਾਂ, ਸਾਨੂੰ ਵੀ ਪਤਾ ਕਿ ਕਿੰਨੇ ਕੁ ਲੋਕ ਉਰੇ ਆ ਰਹੇ ਨੇ, ਤਾਂ ਕਿ ਉਹਨੂੰ ਕੁਛ ਨਾ ਕੋਈ ਕੁਆਟਰ ਜਾਂ ਹਾਫ ਦੇ ਕੇ ਅਸੀਂ ਭੇਜ ਸਕੀਏ।
ਜੀ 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 ਜੀ।
ਨੈਕਸਟ ਟਾਈਮ ਉਹ ਫਿਰ ਬੁਕਿੰਗ ਕਰਕੇ ਆ ਜਾਂਦੇ ਨੇ। ਹੁਣ ਜਿਵੇਂ ਤੁਸੀਂ ਆਏ, ਤੁਹਾਨੂੰ ਕੁਝ ਨਾ ਕੁਝ ਅਸੀਂ ਖਿਲਾ ਸਕਦੇ ਹਾਂ ਇਹਦੇ ਵਿੱਚੋਂ।
ਹਾਂ, ਯਾਨੀ ਕਿ ਜੇ ਕਿਸੇ ਨੇ ਜੇ ਜ਼ਿਆਦਾ ਲੈਣਾ ਕੁਆਂਟੀਟੀ, ਕਿਸੇ ਨੇ ਮੰਨ ਲਓ ਕਿਲੋ 2 ਕਿਲੋ ਲੈਣਾ ਤੁਹਾਨੂੰ।
ਹਾਂ ਉਹ ਬੁਕਿੰਗ ਤੇ ਆ, ਪ੍ਰੀ ਬੁਕਿੰਗ ਚੱਲ ਰਹੀ ਆ। ਸਾਡੀ ਪਹਿਲਾਂ ਵਾਲੀ ਵੀਡੀਓ ਜਿਹੜੀ ਬਹੁਤ ਜ਼ਿਆਦਾ Viral ਹੋਈ ਆ, ਲਗਭਗ ਇੱਕ ਮਹੀਨੇ 'ਚ 15 ਮਿਲੀਅਨ ਵਿਊ ਹੋ ਚੁੱਕੇ ਨੇ।
ਜੀ। ਹੂੰ ਹੂੰ
ਇੱਕ ਬੱਬੀ ਦਾ ਨਾਂ ਸੁਣਿਆ ਮੈਂ ਅੰਮ੍ਰਿਤਸਰ ਦੇ ਵਿੱਚ, ਉਹਦੇ ਰਿਕਾਰਡ ਵੀ ਟੁੱਟ ਚੁੱਕਿਆ।
ਹੂੰ ਤੇ ਬਈ ਫਿਰ ਉਹ ਤਾਂ ਬੁਕਿੰਗ ਬਹੁਤ ਪੈਂਦੀ ਹੋਣੀ ਆ, ਫਿਰ ਬਾਹਰੋਂ ਵੀ ਆਉਂਦੇ ਬੰਦੇ ਖਾਸ ਤੌਰ ਤੇ।
ਬੁਕਿੰਗ ਬਹੁਤ ਬਹੁਤ ਜ਼ਿਆਦਾ, ਬਹੁਤ ਦੂਰ। ਮੈਂ ਇਸ ਵੀਡੀਓ ਦੇ ਵਿੱਚ ਕੋਈ ਐਦਾਂ ਦੀ ਕੰਟਰੀ ਜਿੱਥੋਂ ਨਹੀਂ ਲੋਕ ਆ ਕੇ ਗਏ। America, Canada, Australia, New Zealand, German, Italy, ਪੁਰਤਗਾਲ, ਬਹੁਤ ਦੂਰ ਦੂਰ ਤੋਂ ਲੋਕ ਸਪੋਰਟ ਕਰਨ ਲਈ ਆਏ ਨੇ ਤੇ ਖੁਸ਼ ਹੋ ਕੇ ਖਾ ਕੇ ਗਏ ਨੇ।
ਅੱਛਾ, ਕਿਆ ਬਾਤ ਹੈ ਬਈ।
ਕਿਉਂ ਅਸੀਂ ਉਹਨਾਂ ਨੂੰ ਟੇਸਟ ਕਰਾ ਕੇ ਹਾਂਡੀ ਪੈਕ ਕੀਤੀ ਆ।
ਕਿਆ ਬਾਤ।
ਤੇ ਹੁਣ ਚੰਡੀਗੜ੍ਹ ਮੋਹਾਲੀ ਲੋਕਲ ਹੋਇਆ ਪਿਆ, ਖਰੜ 'ਚ ਲੋਕਾਂ ਨੂੰ ਨਹੀਂ ਪਤਾ, ਪਰ ਖਰੜ ਮੋਹਾਲੀ ਦੇ ਲੋਕ ਲੋਕਲ ਆਉਂਦੇ ਨੇ, ਸਪੈਸ਼ਲ ਆਉਂਦੇ ਨੇ ਖਾਣ।
ਸਪੈਸ਼ਲ ਚੱਲ ਕੇ ਆਉਂਦੇ। ਤੇ ਬਈ ਦਿਖਾਓ ਫਿਰ ਮਾੜੀ ਜਿਹੀ ਰੰਗਤ ਤਾਂ ਦਿਖਾਓ ਕਿਵੇਂ ਦਾ ਤਿਆਰ ਹੋਇਆ ਕੈਮਰੇ ਤੇ ਹਲਕਾ ਜਿਹਾ।
ਹਾਂਜੀ, ਉਹ ਦੇਖੋ ਹੁਣ ਅਸੀਂ ਖੋਲਾਂਗੇ।
ਤਾਂ ਇਹ ਦੇਖ ਲਓ ਕਿ ਤਿਆਰ ਕੀਤਾ ਪਿਆ ਹੁੰਦਾ। ਬਾਕੀ ਕਹਿੰਦੇ ਵੀ ਇੰਨੀ ਜਿਹੜਾ ਕੀ ਆ ਇਹਦੀ ਡਿਮਾਂਡ ਆ ਕਿ ਹੁਣ ਪ੍ਰੀ ਬੁਕਿੰਗ ਤੇ ਆ ਕੰਮ।
ਆਹ ਦੇਖੋ ਸਰ,
ਤਾਂ ਦੇਖ ਲਓ ਵੀ ਧੂੰਆਂ ਛੱਡ ਰਹੀ ਆ ਐਨ ਪੂਰੀ ਹਾਂਡੀ ਜਿਹੜੀ ਆ ਤੇ ਰਿੱਝਾ ਪਿਆ ਵਿੱਚ ਮਟਨ।
ਇਹ ਦੇਖੋ ਸਾਡੀ ਹਾਂਡੀ।
ਤੁਸੀਂ ਦੇਖ ਸਕਦੇ ਹੋ ਕਿ ਧੂੰਆਂ ਧਾਰ ਕੋਲੇ ਦੇ ਤਿਆਰ ਹੋਇਆ, 4 ਘੰਟੇ ਲੱਗਦਾ। ਤੇ ਬਈ ਇਹ ਫਿਰ ਬਣਾਉਣੇ ਕਾ ਚ ਘਿਓ ਚ ਬਣਾਉਂਦੇ ਹੋ, ਕਿਸ ਚੀਜ਼ ਚ?
ਘਿਓ ਚ ਨਹੀਂ, ਇਹ ਚ ਸਰੋਂ ਦਾ ਤੇਲ ਪੈਂਦਾ ਜੀ, ਇੱਕ ਕੜਛੀ, ਅੱਧਾ ਕੜਛੀ ਬਸ, ਕਿਉਂਕਿ ਬਾਕੀ ਆਪਣੀ ਫੈਟ ਬਹੁਤ ਆ ਇਹਨਾਂ ਚੀਜ਼ਾਂ 'ਚ।
ਜੀ ਜੀ। ਹਾਂ, ਨਹੀਂ ਰਿਫਾਈਨਡ ਨਾਲੋਂ ਤਾਂ ਬਹੁਤ ਚੰਗਾ।
ਨਹੀਂ ਨਹੀਂ ਨਹੀਂ, ਸਾਡੇ ਕੋਲ ਰਿਫਾਈਨਡ ਨਹੀਂ ਯੂਜ਼ ਹੁੰਦਾ ਜੀ, ਕਿਉਂਕਿ ਸਾਡਾ ਜਿਹੜਾ ਖਾਣਾ ਪਿਓਰ ਹੈ ਜੀ, ਔਰ ਮਸਾਲੇ ਵੀ ਆਪਣੇ ਸਿੰਪਲ ਖੜੇ ਮਸਾਲੇ ਨੇ, ਠੀਕ ਹੈ ਨਾ।
ਹਾਂ ਜੀ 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 ਜੀ।
ਅਸੀਂ ਜਿਹੜਾ ਕਨਸੈਪਟ ਲੈ ਕੇ ਚੱਲੇ, ਇਹਨਾਂ ਦੇ ਵਿੱਚ ਸਾਰਾ ਸਿੰਪਲ ਖਾਣਾ ਹੀ ਬਣੇਗਾ।
ਹੂੰ ਹੂੰ
ਲੋਕ ਕਹਿਣਗੇ ਹਾਂ ਨੂਨ ਮਿਰਚ ਤਿੱਖੀ ਕਰਨੀ, ਉਹ ਐਟ ਅ ਟਾਈਮ ਹੋ ਜਾਂਦਾ ਸੀ। ਥੋੜਾ ਨਾਰਮਲ ਲੈ ਕੇ ਚੱਲਦੇ ਹਾਂ, ਬੱਚਿਆਂ ਨੇ ਵੀ ਖਾਣਾ ਹੁੰਦਾ।
ਜੀ ਜੀ ਜੀ। ਤੇ ਬਈ ਜਿਵੇਂ ਤੁਸੀਂ ਚਿਕਨ ਮਟਨ ਤਾਂ ਹੋ ਹੀ ਗਿਆ, ਜਿਹੜੇ ਦੂਜੇ ਆ ਜਿਹੜੇ ਵੈਜ ਵਾਲੇ ਆ ਉਹਨਾਂ ਵਾਸਤੇ ਕੀ ਕੀ ਆ?
ਹੁਣ ਹਾਂਜੀ ਹਾਂਜੀ, ਉਹਨਾਂ ਵਾਸਤੇ ਦਾਲ ਹਾਂਡੀ, ਪਨੀਰ ਹਾਂਡੀ, ਸਾਰਾ ਤਿਆਰ ਕਰਦੇ ਆ, ਮੈਂ ਤੁਹਾਨੂੰ ਦਿਖਾਉਣਾ।
ਹੂੰ
ਆਹ ਦੇਖੋ, ਅੱਜ ਕਿਸੇ ਦੇ ਆਉਣਾ ਲੈਣ, ਪਨੀਰ ਦੀ ਹਾਂਡੀ ਤਿਆਰ ਕੀਤੀ ਉਹਦੇ ਲਈ।
ਜੀ। ਅੱਛਾ, ਤਾਂ ਜਿਹੜੇ ਵੈਜ ਨੇ ਪਨੀਰ ਦੇ ਸ਼ੌਕੀਨ ਵੀ ਦੇਖ ਲੈਣ, ਪਨੀਰ ਵੀ ਹਾਂਡੀਆਂ 'ਚ ਤਿਆਰ ਹੋ ਰਿਹਾ।
ਹਾਂ, ਉਹ ਵੀ ਪਨੀਰ ਤੇ ਆ ਸਾਡਾ ਦਾਲ ਤਿਆਰ ਕੀਤੀ ਹੋਈ ਜੀ।
ਦਾਲ ਕਿਉਂਕਿ ਇਹ ਵੀ ਹਰ ਘਰ 'ਚ ਸਮਝ ਲਓ ਵੀ ਰੋਜ਼ ਵਾਂਗੂ ਬਣਦੀ ਆ, ਲੋਕ ਬਹੁਤ ਸ਼ੌਂਕ ਨਾਲ ਖਾਂਦੇ ਆ।
ਤੇ ਹਾਂਜੀ, ਵੈਜ ਲਈ ਵੀ ਅਸੀਂ ਕੋਈ ਨਾ ਕੋਈ ਲੈ ਕੇ ਚੱਲ ਰਹੇ ਹਾਂ ਤਾਂ ਕਿ ਕੁਝ ਨਾ ਕੁਝ ਮਿਲ ਸਕੇ।
ਤਾਂ ਇਹ ਦਾਲ ਹਾਂਡੀ ਆ, ਦੇਖ ਲਓ ਤੁਸੀਂ, ਇਹ ਵੀ ਤਿਆਰ ਬਰ ਤਿਆਰ ਹੈ।
ਆਹ ਦਾਲ ਹੈ ਜੀ।
ਤੇ ਬਈ ਜਿਵੇਂ ਤੁਸੀਂ ਕਿਹਾ ਮਸਾਲੇ ਵੀ ਖੜੇ ਪਾਉਂਦੇ ਹੋ, ਤਾਂ ਅੱਗੇ ਮੈਂ ਉਹ ਸੁਣਿਆ ਤੁਸੀਂ ਕਿਹਾ ਵੀ ਅਸੀਂ ਮਟਨ ਵੀ ਜਿਹੜਾ ਉਹ ਇੱਥੋਂ ਨਹੀਂ ਲੈਂਦੇ, ਅਸੀਂ Himachal ਤੋਂ ਲਿਆਉਂਦੇ ਹਾਂ।
ਸਾਡੀ ਜਿਹੜੀ ਕਲੈਕਸ਼ਨ ਆ ਮਟਨ ਦੀ, ਉਹ Himachal ਤੋਂ ਆ, ਕਿਉਂਕਿ ਮੈਂ 2017 ਤੋਂ, ਅੱਜ ਤੋਂ ਨਹੀਂ ਚਲਾ ਰਿਹਾ।
ਕੀ ਕਾਰਨ ਬਈ, ਕਿਉਂ, ਕੀ ਚੱਕਰ?
ਲੋਕਾਂ ਨੂੰ ਚੱਲ ਆ ਕੇ ਨਵੇਂ ਨੇ, ਪਰ ਅਸੀਂ ਪੁਰਾਣੇ ਆ ਬਹੁਤ ਜ਼ਿਆਦਾ।
ਹੂੰ ਹੂੰ
ਐਕਚੁਅਲ ਕੀ ਆ, ਉਹ ਨਾ ਤਾਂ ਪੱਕ ਪਾਉਂਦਾ।
ਹੂੰ
ਹੁਣ ਇਹਦੇ ਜਿਹੜੇ ਪੀਸ ਆ, ਅਸੀਂ 12 ਪੀਸ ਦੇ ਰਹੇ ਖਾਂਡੀ, 12 ਦੇ 12 ਪੀਸ ਖਾਦੇ ਜਾਣਗੇ।
ਜੀ।
ਉਹਦੇ 'ਚ ਕੀ ਹੋਏਗਾ, 4 ਜਾਂ 6 ਪੀਸ, 8 ਵੀ ਖਾਏ ਜਾਣਗੇ, ਬਾਕੀ ਬਚ ਜਾਣਗੇ।
ਹੂੰ ਹੂੰ ਹੂੰ
ਇਹ 'ਚ ਇਹੀ ਪਿਓਰਟੀ ਹੈ, ਇਹ ਬਹੁਤ ਛੇਤੀ ਪੱਕ ਜਾਂਦਾ।
ਹੂੰ
ਇਹਦੇ ਪੀਸ ਵੀ ਜਿਵੇਂ ਬਰਫੀ ਹੁੰਦੀ ਉਵੇਂ ਆ।
ਹੂੰ। ਤੇ ਬਈ ਨਾਲੇ ਕੁਆਂਟੀਟੀ ਜਿਵੇਂ ਤੁਸੀਂ ਕਿਹਾ 12 ਪੀਸ ਦੇ ਰਹੇ ਆ, ਤਾਂ ਲਗਭਗ ਕਿਲੋ ਦੇ ਗੇੜ 'ਚ ਫਿਰ ਚਲੀ ਜਾਂਦੀ ਆ, ਆਏ ਨੇ ਵੀ 500 ਗ੍ਰਾਮ ਦੇਤਾ, 700 ਗ੍ਰਾਮ ਦੇਤਾ।
ਹਾਂਜੀ, 1 ਕਿਲੋ 200 ਗ੍ਰਾਮ ਦਿੰਦੇ ਆ ਜੀ ਅਸੀਂ।
ਕੀ ਬਾਤ ਹੈ।
ਜਿਹੜੇ ਦਿੱਲੀ ਦੇ ਵਿੱਚ ਰੇਟ ਹੈ ਤਾਂ 1800 ਹਾਂਡੀ ਦਾ ਰੇਟ ਆ, ਆਪਾਂ 1100 ਦੀ ਦੇ ਰਹੇ ਹਾਂ, ਕਿਉਂਕਿ 700 ਦਾ ਮਟਨ ਹੈ ਜੀ।
ਅੱਛਾ। ਹੂੰ ਜੀ ਜੀ ਜੀ।
ਇਹ ਵੀ ਦੱਸਣਾ ਜ਼ਰੂਰੀ ਆ। ਜਿਹੜੀ ਹਾਂਡੀ ਇੱਕ ਵਾਰ ਬਣਦੀ ਆ, 200 ਦੀ ਹਾਂਡੀ ਇਸ ਟਾਈਮ ਸਾਨੂੰ ਮਿਲ ਰਹੀ ਹੈ। ਪਹਿਲਾਂ ਸਾਨੂੰ 50 ਰੁਪਏ ਦੀ ਮਿਲਦੀ ਸੀਗੀ, ਕਿਉਂਕਿ ਹੁਣ ਜਦੋਂ ਸਾਡਾ Viral ਹੋਇਆ ਵੀਡੀਓ, ਸਾਨੂੰ ਕੋਈ ਹਾਂਡੀ ਨਹੀਂ ਦੇ ਰਿਹਾ।
ਹੂੰ ਹੂੰ
ਇਹ ਬਹੁਤ ਮਹਿੰਗੀ ਸਾਡੇ ਕੋਲ ਹਾਂਡੀ ਆ ਰਹੀ, 900 ਤੁਸੀਂ ਇਹੀ ਲਾ ਲਓ।
ਅੱਛਾ ਅੱਛਾ।
ਉਧਰੋਂ ਫਿਰ ਕੋਲਾ ਲਾ ਲਓ ਜੀ, ਫਿਰ ਖੜੇ ਮਸਾਲੇ ਆ, ਪਿਆਜ਼ ਆ, ਹਰ ਮਿਹਨਤ ਆ ਫਿਰ ਬੰਦੇ ਦੀ।
ਹੂੰ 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 ਬਿਲਕੁਲ।
ਠੀਕ ਹੈ, ਅਸੀਂ 1800 ਦੀ ਹਾਂਡੀ ਇੱਕ ਤਰ੍ਹਾਂ ਕਹਿ ਲਓ 1100 ਚ ਦੇ ਰਹੇ ਹਾਂ ਜੀ।
ਯਾਨੀ ਕਿ ਡਿਮਾਂਡ ਇੰਨੀ ਹੋ ਗਈ ਕਿ ਹੁਣ ਹਾਂਡੀਆਂ ਦੀ ਸ਼ਾਰਟੇਜ ਹੋ ਗਈ ਆ, ਤੇ ਕੋਲੇ ਤੇ ਤਿਆਰ ਹੁੰਦਾ ਇੱਥੇ ਮਟਨ, ਚਿਕਨ ਤੇ ਨਾਲ ਦਾਲ।
ਹਾਂਜੀ, ਆਹ ਦੇਖੋ, ਹੁਣ ਹਾਫ ਹਾਂਡੀ ਕਿਸੇ ਦਾ ਆਰਡਰ ਅਸੀਂ ਪੈਕ ਕਰ ਰਹੇ ਹਾਂ ਜੀ।
ਜੀ।
ਇਹ ਅਸੀਂ ਪੈਕ ਕਰਕੇ ਦਵਾਂਗੇ।
ਹੂੰ
ਸੁੱਕਾ ਰੱਖਣਾ ਆਰਡਰ ਤੇ, ਲਸਣ ਵੀ ਪੈਂਦਾ, ਦੇਖੋ ਲਸਣ ਨਿਕਲਿਆ ਜੀ ਪੂਰਾ।
ਜੀ ਜੀ। ਤਾਂ ਬਿਲਕੁਲ ਹੈਲਦੀ ਵੀ ਆ, ਯਾਨੀ ਕਿ ਆਪਾਂ
ਆਰਡਰ ਤਾਂ ਤੁਸੀਂ ਜਿਵੇਂ ਮਰਜ਼ੀ ਬਣਵਾ ਲਓ, ਤਿੱਖਾ ਚਾਹੀਦਾ ਤੁਹਾਨੂੰ, ਸੁੱਕਾ ਚਾਹੀਦਾ, ਤਰੀ ਵਾਲਾ ਚਾਹੀਦਾ, ਹਰ ਤਰ੍ਹਾਂ ਟੇਸਟ ਅਸੀਂ ਬਣਾ ਕੇ ਦਵਾਂਗੇ।
ਤਿਆਰ ਤਿਆਰ ਵੀ ਸਰੋਂ ਦੇ ਤੇਲ 'ਚ ਹੋਇਆਗਾ, ਤੇ ਵੀ ਐ ਨਹੀਂ ਹੈਗਾ ਕੋਈ ਰਿਫਾਈਨਡ ਪਾਤਾ, ਮਸਾਲੇ ਵੀ ਖੜਦੇ ਆ, Himachal ਦਾ ਮਟਨ।
ਹਾਂਜੀ ਸਰ, ਪਿਓਰ ਸਰੋਂ ਦੇ ਤੇਲ 'ਚ।
ਇਹ ਬਾਈ ਫਿਰ ਇਸੇ ਤਰੀਕੇ ਹਾਂਡੀ 'ਚ ਹੀ ਦੇ ਦਿੰਦੇ ਹੋ, ਜਿਵੇਂ ਬਾਈ ਨੇ ਹਾਂਡੀ ਪੈਕ ਕਰਤੀ, ਤੇ ਫਿਰ ਤਾਂ ਹੀ ਤੁਹਾਨੂੰ ਫਿਰ ਸ਼ਾਰਟੇਜ ਵੀ ਆ ਰਹੀ ਹੈ।
ਹਾਂਜੀ, ਹਾਂਡੀ 'ਚ ਹੀ ਜਾਂਦਾ ਜੀ। ਤੇ ਹਾਂਡੀਆਂ ਬਹੁਤ ਜ਼ਿਆਦਾ ਰੱਖਣੀਆਂ ਪੈਂਦੀਆਂ ਜੀ, ਬਹੁਤ ਦਿੱਕਤ ਆਉਂਦੀ ਆ, ਪਰ ਕੋਈ ਲੱਗੇ ਹੋਏ ਅਸੀਂ।
ਜੀ ਜੀ। ਰੋਜ਼ ਦੀ ਮੰਨ ਲਓ ਤੁਹਾਡੀ ਕਿੰਨੀ ਡਿਮਾਂਡ ਰਹਿੰਦੀ ਹੋਊ ਹਾਂਡੀਆਂ ਦੀ, ਅੰਦਾਜ਼ਾ ਕੋਈ ਐਗਜ਼ੈਕਟ?
500 ਦਾ ਰਿਕਾਰਡ ਤੋੜ ਚੁੱਕੇ ਹਾਂ ਜੀ ਇੱਕ ਦਿਨ ਦਾ।
ਅੱਛਾ, ਕੀ ਬਾਤ ਹੈ।
ਹੁਣ 200 300 ਨਾਰਮਲ ਲੱਗਦੀ ਹੈ।
ਤੇ ਵਾਕਈ ਫਿਰ ਤੁਹਾਨੂੰ ਹਾਂਡੀਆਂ ਦੀ ਸ਼ਾਰਟੇਜ ਤਾਂ ਆਉਣੀ ਆ ਬਾਈ।
ਹਾਂਜੀ
ਕਿਉਂਕਿ ਇਹ ਢਾਬਾ ਲੱਭਦੇ ਲੱਭਦੇ ਆਏ ਹੋ ਪਹਿਲਾਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਲੱਭਦੇ ਲੱਭਦੇ ਆਏ ਜੀ।
ਇਹ ਪਹਿਲਾਂ ਖਾਧਾ ਤੁਸੀਂ ਜਾਂ ਸੁਣਿਆ ਸੀ ਵੀ ਆਏ ਜੇ?
ਨਹੀਂ ਜੀ, ਸੁਣ ਕੇ ਹੀ ਆਏ ਜੀ, ਖਾਧਾ ਕਦੇ ਨਹੀਂ ਜੀ।
ਅੱਛਾ, ਕਿਹਨੇ ਦੱਸਿਆ ਵੀ ਬੜਾ ਸਵਾਦ ਬਣਾਉਂਦੇ ਹੋ ਤੇ ਮਟਨ?
ਹਾਂਜੀ ਹਾਂਜੀ ਹਾਂਜੀ, ਦੱਸਿਆ ਜੀ ਉਸ ਪਿੰਡ 'ਚ ਮੇਰੇ ਦੋਸਤ ਨੇ ਦੱਸਿਆ, ਉਹ ਸੁਪਰਡੈਂਟ ਲੱਗਿਆ ਇੱਕ ਚੰਡੀਗੜ੍ਹ 17 'ਚ।
ਹੂੰ ਹੂੰ ਅੱਛਾ ਜੀ। ਉਹ ਕਹਿੰਦਾ ਵੀ ਐ ਮਟਕੀਆਂ ਜਿਹੇ ਚ ਬਣਦਾ।
ਹਾਂਜੀ,
ਹਾਂਜੀ ਹਾਂਜੀ, ਕਹਿੰਦੇ ਵੀ ਵਧੀਆ ਹੁੰਦਾ ਇਹ, ਵੀ ਇੱਕ ਪਲਾਸਟਿਕ ਤੋਂ ਵੀ ਉਹਦਾ ਪਰਹੇਜ਼ ਹੈ ਜੀ।
ਹੂੰ ਹੂੰ।
ਹਾਂਜੀ।
ਜਿਵੇਂ ਤੁਸੀਂ ਕਹੀ ਜਾਂਦੇ ਸੀ ਕਿ ਮੈਂ ਪਹਿਲਾਂ ਲੱਭ ਕਦੇ ਆਏ, ਆਪ ਆਏ ਸੀ, ਲੱਭਿਆ ਨਹੀਂ ਢਾਬਾ ਜਾਂ ਕਿਵੇਂ?
ਨਹੀਂ, ਮੈਂ ਲੱਭਿਆ, ਮੈਂ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਲੱਭਿਆ, ਮੈਨੂੰ ਮਿਲਿਆ ਨਹੀਂ ਨਾ ਹੈ।
ਅੱਛਾ
ਹਾਂਜੀ ਹਾਂਜੀ, ਤਿੰਨ ਚਾਰ ਗੇੜੇ ਮਾਰ ਕੇ ਹੁਣ ਵੀ ਪਰਾਂ ਜਾ ਕੇ ਫੇਰ ਦੱਸਿਆ ਕਿਸੇ ਨੇ।
ਅੱਛਾ, ਤਿੰਨ ਚਾਰ ਗੇੜੇ ਤੁਸੀਂ ਵੀ ਆਏ ਸੀ?
ਤਿੰਨ ਚਾਰ ਗੇੜੇ ਮਾਰ ਗਏ ਅਸੀਂ ਵੀ ਆਏ ਤੇ ਪਹਿਲਾਂ, ਪਰ ਸਾਨੂੰ ਵੀ ਨਹੀਂ ਲੱਭਿਆ ਹੈਗਾ। ਆ ਤਾਂ ਦੁਬਾਰੇ ਪੁੱਛ ਕੇ ਫਿਰ ਵਾਪਸ ਆਏ ਅਸੀਂ, ਫਿਰ ਮਿਲਿਆ ਜੀ।
ਤਾਂ ਬਿਲਕੁਲ ਇੰਨੀ ਡਿਮਾਂਡ ਆ, ਤੁਸੀਂ ਦੇਖ ਸਕਦੇ ਹੋ ਬੰਦੇ ਲੱਭਦੇ ਫਿਰਦੇ ਆ ਇਹ ਚਿਕਨ ਮਟਨ ਜਿਹੜਾ ਵੀ ਕਿੱਥੋਂ ਮਿਲੇਗਾ, ਢਾਬਾ ਨਹੀਂ ਲੱਭਿਆ। ਅੱਜ ਹੁਣ ਵੀਡੀਓ 'ਚ ਤੁਹਾਨੂੰ ਅਸੀਂ ਲੋਕੇਸ਼ਨ ਵੀ ਦੱਸ ਦਿੰਦੇ ਆ।
ਲੋ ਇਹਨੂੰ ਕਰੋ ਤਰੀਕੇ ਨਾਲ ਪਰ।
ਇਹ ਸਿਵਲ ਹਸਪੀਟਲ ਰੋਡ ਆ ਖਰੜ ਦੀ, ਤੇ ਇਹਦੇ ਢਾਬੇ ਦੇ ਸਾਹਮਣੇ ਹੀ ਸਰਕਾਰੀ ਸਕੂਲ ਆ।
ਹਾਂ,
ਇਹ ਰੋਡ ਜਿਹੜੀ ਆ, ਇਹ ਰੋਡ ਇੱਧਰ ਖਰੜ ਬੱਸ ਸਟੈਂਡ ਨੂੰ ਚੱਲ ਜਾਂਦੀ ਹੈ ਜਿੱਥੇ ਪੈਟਰੋਲ ਪੰਪ, ਉਹਦੇ ਨਾਲ ਜਿਹੜੀ ਸੜਕ ਨਿਕਲਦੀ ਆ, ਇਹਦੇ ਉੱਤੇ ਆਏ ਮਟਕਾ Punjabi ਢਾਬਾ, ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਆ ਬਾਈ ਜੀ ਨੇ ਜੋ ਬਣਾਉਂਦੇ ਨੇ ਇਹ ਸਵਾਦ ਸਵਾਦ ਸਮਾਨ ਇੱਥੇ, ਮਟਨ ਤੇ ਚਿਕਨ, ਵੈਜ ਵੀ ਆ ਖੈਰ, ਪਨੀਰ ਪਨੂਰ ਦਾਲ ਵਗੈਰਾ ਵੀ। ਅੱਛਾ ਬਾਈ, ਕੀ ਕੋਈ ਸਮੱਸਿਆਵਾਂ, ਜਿਵੇਂ ਹੁਣ ਬਾਈ ਹੁਣੀ ਕਹਿੰਦੇ, ਬਾਬਾ ਜੀ ਵੀ ਕਹਿੰਦੇ ਕਿ ਅਸੀਂ ਤਿੰਨ ਚਾਰ ਵਾਰੀ ਤਾਂ ਲੱਭਦੇ ਲੱਭਦੇ ਲੰਘ ਗਏ, ਸਾਨੂੰ ਲੱਭਿਆ ਹੀ ਨਹੀਂ, ਕੀ ਇਹ ਮਸਲਾ ਕੀ ਆ? ਹੁਣ ਵੀਡੀਓ 'ਚ ਅਸੀਂ ਖੈਰ ਲੋਕੇਸ਼ਨ ਦੱਸ ਦਿੱਤੀ ਆ।
ਹੁਣ ਵੀਡੀਓ ਇੰਨੀ Viral ਹੋ ਚੁੱਕੀ ਹੈ ਜੀ, ਲੋਕ ਬਹੁਤ ਦੂਰ ਦੂਰ ਤੋਂ, ਤੁਸੀਂ ਯਕੀਨ ਨਹੀਂ ਮੰਨੋਗੇ, ਮਲੇਰਕੋਟਲਾ ਹੱਬ ਹੈ, ਮਲੇਰਕੋਟਲੇ ਤੋਂ ਲੋਕ ਆਉਣੇ ਸ਼ੁਰੂ ਹੋ।
ਜੀ ਜੀ
ਕੋਟਕਪੁਰੇ ਕਹਿੰਦੇ ਹਾਂਡੀਆਂ ਅਸੀਂ ਪਹੁੰਚਾ ਨਹੀਂ ਸਕਦੇ, ਅਸੀਂ ਉਹਨਾਂ ਤੋਂ ਤੁਸੀਂ ਲੈ ਕੇ ਜਾਓ ਰਹੇ ਆ ਕੇ।
ਹੂੰ ਹੂੰ ਜੀ ਜੀ
ਪਟਿਆਲਾ, ਖੰਨਾ, ਅੰਮ੍ਰਿਤਸਰ, ਜਲੰਧਰ, ਬਹੁਤ ਦੂਰ। ਮੈਂ ਕਿਹਾ Punjab ਦਾ ਤਾਂ ਕੋਈ ਏਰੀਆ ਜਿੱਥੋਂ ਨਹੀਂ ਲੋਕ ਆਏ ਮੇਰੇ ਕੋਲ।
ਹੂੰ ਹੂੰ ਹੂੰ
ਬਾਹਰ ਦੀ ਕੰਟਰੀ ਦਾ ਮੈਂ ਤੁਹਾਨੂੰ ਪਹਿਲਾਂ ਦੱਸਿਆ, Punjab ਦੇ ਲੋਕਾਂ ਨੇ ਬਹੁਤ ਸਪੋਰਟ ਕਰ ਰਹੇ ਨੇ।
ਜੀ।
ਜਿੱਥੋਂ ਵੀ ਉਹਨਾਂ ਵੀਡੀਓ ਦੇਖਦੇ ਹੋ ਜ਼ਰੂਰ ਹੋ ਰਹੇ। ਰਾਤੀ ਮੇਰੇ ਕੋਲ ਖੰਨੇ ਤੋਂ ਆਏ ਸੀਗੇ, ਬਹੁਤ ਖੁਸ਼ ਹੋ ਕੇ ਗਏ ਬੰਦੇ, ਖੁਸ਼ ਹੋ ਕੇ।
ਅੱਛਾ।
ਅਸੀਂ ਨਾਲ ਦੀਆਂ ਫੀਡਬੈਕ ਵੀ ਲੈਂਦੇ ਤਾਂ ਅੱਛਾ ਲੱਗਦਾ ਕਿ ਲੋਕ ਖੁਸ਼ ਹੋ ਕੇ ਜਾਂਦੇ ਨੇ, ਕਿਉਂਕਿ ਇੰਨੀ ਮਿਹਨਤ ਕਰਕੇ ਬਣਾਇਆ ਤਾਂ ਲੋਕ ਕਹਿਣ ਬਹੁਤ ਵਧੀਆ ਚੀਜ਼ ਮਿਲ ਗਈ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਜਦੋਂ ਮੁੱਲ ਪੈਂਦਾ।
ਸਾਨੂੰ ਪਹਿਲੀ ਵੀਡੀਓ 'ਚ ਥੋੜੀ ਬਹੁਤੀ ਸਮੱਸਿਆ ਆਈ ਹੈ ਜੀ, ਤੇ ਉਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਆਰਡਰ ਹੈ ਨਾ, ਉਹ ਪ੍ਰੀ ਬੁਕਿੰਗ ਕਰੋ ਪਲੀਜ਼।
ਹੂੰ ਹੂੰ
ਇੱਕ ਤਾਂ ਅਸੀਂ ਨੰਬਰ ਮੈਂ ਚ ਰਿਪੀਟ ਵੀ ਕਰੂੰਗਾ, ਤੁਹਾਨੂੰ ਲਿਖ ਕੇ ਵੀ ਦੱਸਾਂਗਾ।
ਜੀ।
ਪਿਛਲੀ ਵਾਰ ਕੀ ਹੋਇਆ ਕਿ ਇਹਦਾ 400 ਸੀਗਾ ਲਾਸਟ 'ਚ ਨੰਬਰ, ਉਹ ਨੰਬਰ ਹੀ ਬੰਦ ਕਰ ਲਿਆ ਬੰਦੇ ਨੇ, ਉਹ ਬਹੁਤ ਦੁਖੀ ਹੋ ਗਿਆ, ਇੰਨੇ ਫੋਨ ਚਲੇ ਗਏ ਉਹਦੇ ਕੋਲ।
ਅੱਛਾ ਅੱਛਾ,
ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ, ਪ੍ਰੋਪਰ ਤਰੀਕੇ ਨਾਲ ਵੀਡੀਓ ਬਣਨੀ ਚਾਹੀਦੀ ਆ ਤੇ ਮੈਸੇਜ ਵੀ ਪ੍ਰੋਪਰ ਤਰੀਕੇ ਨਾਲ ਪਹੁੰਚਣਾ ਚਾਹੀਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਨੰਬਰ ਵੀ ਤੁਹਾਡਾ ਚਲਾਵਾਂਗੇ ਬਾਈ, ਤੁਸੀਂ ਬੋਲ ਵੀ ਦਿਓ ਵੈਸੇ ਨੰਬਰ।
ਜਿਹੜਾ ਮੇਰਾ ਮੋਬਾਈਲ ਨੰਬਰ ਹੈਗਾ ਜੀ, ਧਿਆਨ ਨਾਲ ਸੁਣੋ, ਲਿਖ ਵੀ ਲਿਓ ਜੀ। ਕਈ ਲੋਕ ਕਹਿੰਦੇ ਤੇਜ਼ ਬੋਲਦੇ ਨੇ, ਇਸ ਵਾਰ ਜੰਮੇ ਸਲੋ ਬੋਲਾਂਗੇ। ਪਹਿਲਾਂ 81466 59440, 81466 59440, 8146659440, 8146659440। ਜਿਹੜੀ ਸਾਡੀ ਲੋਕੇਸ਼ਨ ਹੈ, ਸਿਵਲ ਹਸਪੀਟਲ ਰੋਡ ਹੈ ਜੀ, ਖਰੜ।
ਜੀ।
ਖਰੜ ਦੇ ਵਿੱਚ ਤੁਸੀਂ ਸਿਵਲ ਹਸਪੀਟਲ ਰੋਡ ਮਟਕਾ Punjabi ਢਾਬਾ ਲਿਖੋਗੇ ਗੂਗਲ ਤੇ ਤਾਂ ਸਾਡੀ ਲੋਕੇਸ਼ਨ ਤੇ ਪਹੁੰਚ ਜਾਓਗੇ।
ਜੀ ਬਿਲਕੁਲ।
ਤੇ ਜਿਹਨੇ ਬੰਦਿਆਂ ਨੇ ਵੀ ਖਾਣ ਦੇ ਇੱਛੁਕ ਨੇ, ਉਹ ਪਲੀਜ਼ ਨੰਬਰ ਦਿੱਤਾ ਮੈਂ ਤੁਹਾਨੂੰ, ਪ੍ਰੀ ਬੁਕਿੰਗ ਕਰਕੇ ਆਉਣ, ਇਹ ਸਾਡੀ ਰਿਕੁਐਸਟ ਹੈ। ਇੱਕ ਦਿਨ ਪਹਿਲਾਂ ਬੁਕਿੰਗ ਕਰ ਦਿਓ ਤੁਸੀਂ, ਤਾਂ ਕਿ ਤੁਹਾਨੂੰ ਅਗਲੇ ਦਿਨ ਤੁਹਾਡਾ ਆਰਡਰ ਮਿਲ ਸਕੇ, ਕਿਉਂਕਿ ਸਾਡੇ ਕੋਲ ਆਰਡਰ ਬਹੁਤ ਜ਼ਿਆਦਾ ਨੇ।
ਜੀ। ਹੂੰ
ਹੁਣ ਲੋਕ ਆਉਂਦੇ ਨੇ, ਅਸੀਂ ਇਹ ਕੁਆਟਰ ਵੀ ਦਿੰਦੇ ਆ, ਕਿਸੇ ਨੂੰ ਹਾਫ ਵੀ ਦਿੰਦੇ ਆ, 50 ਹਾਂਡੀ ਤਾਂ ਇਦਾਂ ਹੀ ਨਿਕਲ ਜਾਂਦੀ ਆ।
ਜੀ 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 ਜੀ
ਤੇ ਬਹੁਤ ਜ਼ਿਆਦਾ ਲੋਕ ਆਉਂਦੇ ਨੇ, ਉਹ ਚੀਜ਼ ਕੀ ਆ ਅਸੀਂ ਨਹੀਂ ਦੇ ਪਾਉਂਦੇ।
ਹੂੰ
ਕਸਟਮਰ ਕਹਿੰਦਾ ਮੈਂ ਆਇਆ ਲੁਧਿਆਣੇ ਤੋਂ, ਨਹੀਂ ਜੀ ਨਹੀਂ, ਕਿਵੇਂ ਹੋਈ, ਕਿਵੇਂ ਹੋ ਸਕਦਾ ਨਾ ਮਿਲੇ, ਤੁਸੀਂ ਬੋਲੇ ਨਹੀਂ ਹੈਗੇ ਉਹਦੇ ਵਿੱਚ, ਬੰਦੇ ਦਾ ਦਿਲ ਵੀ ਟੁੱਟ ਜਾਂਦਾ।
ਅੱਛਾ, ਬੰਦੇ ਦਾ ਦਿਲ ਟੁੱਟ ਜਾਂਦਾ। ਹਾਂ ਹਾਂ
ਫਿਰ ਅਸੀਂ ਕੋਈ ਨਾ ਕੋਈ ਚਿਕਨ ਖਿਲਾ ਦਿੰਦੇ ਹਾਂ, ਕੋਈ ਦਾ ਦਿਲ ਰੱਖ ਲੈਂਦੇ ਹਾਂ ਬੰਦੇ ਦਾ।
ਹਾਂ ਹਾਂ ਹਾਂ
ਤੇ ਇਸ ਕਰਕੇ ਜੇ ਪ੍ਰੀ ਬੁਕਿੰਗ ਕਰਕੇ ਆਉਂਗੇ, ਪ੍ਰੀ ਬੁਕਿੰਗ ਦਾ ਮਤਲਬ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਅਸੀਂ ਆਪਣੇ ਆਪ ਨੂੰ ਸਮਝਦੇ ਕਿ ਰਸ਼ ਆ। ਪ੍ਰੀ ਬੁਕਿੰਗ ਦਾ ਮਤਲਬ ਹੈ ਤੁਹਾਨੂੰ ਫਰੈਸ਼ ਖਾਣਾ ਦਵਾਂਗੇ, ਤੁਹਾਨੂੰ ਨੂਨ ਮਿਰਚ ਕਿਵੇਂ ਦਾ ਚਾਹੀਦਾ, ਤਿੱਖਾ ਚਾਹੀਦਾ, ਗ੍ਰੇਵੀ ਘੱਟ ਚਾਹੀਦੀ ਹੈ, ਵੱਧ ਚਾਹੀਦੀ ਹੈ, ਤੁਹਾਡੇ ਜਿਵੇਂ ਤੁਹਾਡਾ ਸਵਾਦ ਆ ਉਹਦੇ ਅਨੁਸਾਰ ਬਣਾ ਕੇ ਦੇਵਾਂਗੇ।
ਜੀ ਜੀ ਜੀ।
ਪ੍ਰੀ ਬੁਕਿੰਗ ਦਾ ਮਤਲਬ ਇਹ ਹੈ।
ਕਿਆ ਹੈ ਬਈ, ਸਵਾਦ ਆ ਕਿਵੇਂ?
ਹਾਂ ਹਾਂ ਵੀਰੇ, ਇੱਕ ਨੰਬਰ।
ਕਿੰਨੀ ਰੇਟਿੰਗ ਕਿੰਨੀ ਦਿਓਗੇ ਦਸਾਂ?
ਰੇਟਿੰਗ ਹੁਣ ਬਸ 10 ਚੋਂ 10 ਹੈ।
ਅੱਛਾ, ਇਹ ਤੁਸੀਂ ਮਟਨ ਲਿਆ, ਕੀ ਲਿਆ ਗਾ?
ਹਾਂ, ਓਕੇ ਹੈ। ਇਹ ਹਾਂਡੀ ਮਟਨ ਹੈ ਆਪਣਾ।
ਅੱਛਾ,
ਪਹਿਲੀ ਵਾਰ ਆਏ ਆ ਔਰ ਵੀਡੀਓ ਦੇਖ ਕੇ ਆਏ ਆ।
ਕਿੱਥੋਂ ਆਏ, ਕਿੱਥੋਂ?
ਰੋਪੜ ਤੋਂ ਆਏ ਆ।
ਠੀਕ ਹੈ, ਬਹੁਤ ਲੇਟ ਹੋ ਗਏ।
ਖਾਸ ਇਸੇ ਵਾਸਤੇ ਆਏ, ਕੰਮ ਆਏ?
ਅੱਛਾ,
ਨਹੀਂ, ਕੰਮ ਆਏ ਸੀ, ਬਸ ਸੋਚਿਆ ਵੀ ਖਾ ਕੇ ਚੱਲ।
ਖਾਣਾ ਵੀ ਆ ਕਿ ਬਣਾਉਣਾ ਆ? ਬੰਦਾ ਪੈਕਿੰਗ ਕਰਦਾ ਬਈ, ਹਾਂਡੀਆਂ ਪੈਕ ਕਰ ਕਰਕੇ ਕਸਟਮਰਾਂ ਨੂੰ ਇਹ ਫੜਾ ਰਿਹਾ ਸੀ ਛੋਟਾ।
ਸਾਡੀ ਟੀਮ ਆ ਪੂਰੀ ਪੂਰੀ, ਖੜਾ ਕੇ ਦੱਸਾਂਗੇ ਕਿਹੜੇ ਕਿਹੜੇ ਬੰਦੇ ਨੇ, ਸਾਰੇ ਬੁਲਾਵਾਂਗੇ, ਬੰਦੇ ਨੂੰ ਪਤਾ ਲੱਗੇ ਕਿ ਇਹਨਾਂ ਕੋਲ ਟੀਮ ਵੀ ਹੈਗੀ ਆ ਪੂਰੀ।
ਹਾਂਜੀ, ਆ ਮੈਂ ਦੇਖਿਆ ਨਾ ਇਹ। ਹਾਂ ਹਾਂ, ਨਹੀਂ ਖਾਣਾ ਤੂੰ ਵੀ ਖਾਣਾ ਮਟਨ ਖਾਣਾ? ਕੀ ਸਵਾਦ ਕੀ ਲੱਗਦਾ, ਚਿਕਨ ਕਿ ਮਟਨ?
ਚਿਕਨ।
ਚਿਕਨ ਜ਼ਿਆਦਾ ਸਵਾਦ ਲੱਗਦਾ ਕਿ ਮਟਨ?
ਮਟਨ ਦੇ ਦੋਨੇ ਚ ਸਵਾਦ ਲੱਗਦੇ ਆ।
ਅੱਛਾ, ਕੋਈ ਕੁਛ ਨਹੀਂ ਛੱਡਦਾ। ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਆਏ ਹੋ ਸਰ?
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਤਰਨ ਤਾਰਨ ਤੋਂ।
ਅੱਛਾ, ਤਰਨ ਤਾਰਨ ਤੋਂ ਇੱਥੇ ਕਿਤੇ ਪੁੱਜੇ ਫਿਰਦੇ ਜੀ?
ਹਾਂਜੀ। ਸਰ, ਅਸੀਂ ਆਉਂਦੇ ਰਹਿੰਦੇ ਜੀ ਭਾਜੀ ਨਾਲ ਜਦੋਂ ਵੀ ਚੰਡੀਗੜ੍ਹ ਸਾਡਾ ਗੇੜਾ ਲੱਗੇ, ਜਦੋਂ ਇੱਧਰ ਆਈਏ ਤਾਂ ਉਦੋਂ ਅਸੀਂ ਭਾਜੀ ਨਾਲ ਹੋ ਕੇ ਜਾਣਾ ਹੁੰਦਾ। ਇਹਨਾਂ ਕੋ ਮਟਨ ਹਾਂਡੀ, ਚਿਕਨ ਹਾਂਡੀ, ਦਾਲ ਮੱਖਣੀ।
ਪੂਰੇ ਸ਼ੌਕੀਨ ਹੋ ਫਿਰ, ਸਵਾਦ ਬਣਦਾ।
ਕੋਈ ਨਹੀਂ,
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ,
ਕਾਫੀ ਵਾਰੀ।
ਇਹ ਸਰ ਤਰਨ ਤਾਰਨ ਤੋਂ ਆਉਂਦੇ ਨੇ
ਹਾਂਜੀ,
ਹਾਂਜੀ।
ਤੇ ਮੇਰਾ ਖਿਆਲ ਹੁਣ 7-8 ਵਾਰ ਆ ਗਏ, ਰੈਗੂਲਰ ਕਸਟਮਰ ਬਣ ਗਏ ਆ।
ਰੈਗੂਲਰ ਕਸਟਮਰ
ਇਹਨਾਂ ਨੂੰ ਪਤਾ ਲੱਗ ਗਿਆ ਕਿ ਫੋਨ ਕਰਕੇ ਆਉਣਾ।
ਹਾਂ,
ਇਹਨਾਂ ਫੋਨ ਕਰ ਦਈਦਾ ਪਹਿਲਾਂ ਜੀ।
ਅੱਜ ਇਹਨਾਂ ਦੀ ਦਾਲ ਜਿਹੜੀ ਮੈਂ ਦਿਖਾਈ ਦੀ ਆਂਟੀ, ਦਾਲ ਪਨੀਰ ਇਹਨਾਂ ਦੀ ਤਿਆਰ ਕੀਤੀ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਮਟਨ ਦੇ ਸ਼ੌਕੀਨ ਨੇ।
ਨਾ ਬਈ, ਜਿਵੇਂ ਤੁਸੀਂ ਕਿਹਾ ਵੀ Punjab ਕੀ ਵਿਦੇਸ਼ਾਂ ਤੋਂ, ਰੋਪੜ ਤੋਂ ਵੀ ਮਿਲ ਗਏ ਬੰਦੇ, ਤਰਨ ਤਾਰਨ ਤੋਂ ਵੀ ਮਿਲ ਗਏ।
ਹਾਂ,
ਬਿਲਕੁਲ।
ਬੰਦੇ ਬਹੁਤ ਮਿਲਣਗੇ ਹਾਲੇ ਤੁਹਾਨੂੰ।
ਅੱਛਾ
ਹਾਂ, ਜਿਉਂ ਜਿਉਂ ਰਾਤ ਹੋਣੀ ਉਹਨਾਂ ਰਸ਼ ਵਧਣਾ ਉਰੇ।
ਬਾਈ, ਕਿੰਨੀ ਰੇਟਿੰਗ ਦਸਾਂ ਚ ਕਿੰਨੇ ਨੰਬਰ?
ਜਦੋਂ ਅਸੀਂ ਆਉਣਾ। ਰੇਟਿੰਗ ਬਈ 10 ਚ 10 ਨੰਬਰ ਹੀ ਹੈ ਜੀ, ਸਾਡੇ ਵਾਸਤੇ 10 ਨੰਬਰ ਹੀ ਹੈ ਜੀ, ਕਿਉਂਕਿ ਜਦੋਂ ਆਉਣਾ ਹੋਵੇ ਭਾਜੀ ਨਾਲ ਫੋਨ ਕਰਦੇ ਆ, ਭਾਜੀ ਨੇ ਸਾਡਾ ਸਾਰਾ ਸਮਾਨ ਤਿਆਰ ਰੱਖਦੇ ਆ ਤੇ ਬਹੁਤ ਵਧੀਆ।
ਅੱਛਾ,
ਕਾਫੀ ਵਾਰੀ ਅਸੀਂ ਆ ਚੁੱਕੇ ਹਾਂ ਤੇ ਗਾਂਹ ਅਸੀਂ ਸੁਜੈਸਟ ਵੀ ਕਰ ਰਹੇ ਹਾਂ ਸਾਰਿਆਂ ਨੂੰ ਵੀ ਇੱਥੇ ਜ਼ਰੂਰ ਜਾਓ, ਜੇ ਖਰੜ ਜਾਓ ਤੇ ਭਾਜੀ ਨਾਲ ਜ਼ਰੂਰ ਜਾਓ।
ਕੀ ਬਈ ਖਾਸ ਗੱਲ ਕੀ ਖਾਸ ਲੱਗਦੀ ਆ ਮਟਨ ਚ, ਮਤਲਬ ਸਵਾਦ ਚ ਕੀ ਖਾਸ ਹੁੰਦਾ ਜਾਂ ਤੁਹਾਨੂੰ ਲੱਗਦਾ ਵੀ?
ਇਹ ਖਾਓਗੇ ਤੇ ਪਤਾ ਲੱਗੂਗਾ ਜੀ, ਇਦਾਂ ਕੀ ਕਹਿ ਸਕਦੇ ਆ ਜੀ।
ਅੱਛਾ, ਖਾ ਕੇ ਹੀ ਪਤਾ ਲੱਗਣਾ।
ਥੋੜੇ ਮਸਾਲੇ ਵਿੱਚ ਜੀ ਬਣਿਆ ਜੀ, ਬਿਲਕੁਲ ਘਰ ਵਰਗਾ ਦੇਸੀ ਮਟਨ, ਬਹੁਤ ਅੱਛਾ ਹੈ ਜੀ।
ਹੁਣ ਇਹ ਸਾਡਾ ਵੈਜ ਸਿਸਟਮ ਹੈ ਜੀ, ਰਾਈਸ ਹੈ, ਮਿਕਸ ਵੈਜ ਹੈ ਜੀ, ਕੜਾਈ ਪਨੀਰ ਆ।
ਠੀਕ ਆ। ਅੱਛਾ, ਜੀ
ਕੜਾਈ ਪਨੀਰ ਵਾਲੀ ਜਿਹੜੀ ਥਾਲੀ ਆ ਉਹ 100 ਰੁਪਏ ਦੀ ਹੈ।
ਜੀ। ਅੱਛਾ, 100 ਰੁਪਏ ਦੀ ਥਾਲੀ ਆ ਪਨੀਰ ਵਾਲੀ, ਤਾਂ ਯਾਨੀ ਕਿ ਪਨੀਰ, ਦਾਲ ਮੱਖਣੀ, ਵੈਜ ਸਬਜ਼ੀ ਵੀ ਹੈ।
ਹਾਂਜੀ, ਦਾਲ ਮੱਖਣੀ। ਹਾਂਜੀ, ਇਹ ਅਸੀਂ ਰੱਖਿਆ ਹੋਇਆ, ਲੋਕ ਆਪਣੇ ਆਪ ਖਾਣਗੇ। ਥੱਲੇ ਥਾਲੀ ਰੱਖੀ ਹੋਈ ਆ, ਆ ਸੈਲਫ ਸਰਵਿਸ ਆ, ਜਿਹੜੀ ਚੀਜ਼ ਖਾਣੀ ਆ ਉਹ ਖਾ ਲੈਣੀ ਆ।
ਅੱਛਾ, ਸੈਲਫ ਸਰਵਿਸ ਹੈ।
ਜੇ ਜੂਠ ਛੱਡਣਗੇ 100 ਰੁਪਇਆ ਫਾਈਨ ਹੈ।
ਅੱਛਾ, ਆਓ ਪਾਓ। ਅੱਛਾ,
ਹਾਂ, 70 ਰੁਪਏ ਦਾਲ ਸਬਜ਼ੀ ਦੁਬਾਰਾ ਲੈ ਸਕਦੇ ਹੋ, ਪਨੀਰ ਤੇ ਦਹੀਂ ਇੱਕ ਵਾਰ ਮਿਲੇਗਾ।
ਜੀ।
ਦਾਲ ਸਬਜ਼ੀ ਤੁਸੀਂ ਲੈ ਸਕਦੇ ਹੋ, ਇਹ 'ਚ 3 ਰੋਟੀਆਂ ਥਾਲੀ ਦੇ ਵਿੱਚ ਤੇ ਰਾਈਸ ਨੇ।
ਦਾਲ ਸਬਜ਼ੀ ਜਿੰਨੀ ਮਰਜ਼ੀ ਲਈ ਜਾਵੇ ਬੰਦਾ, ਕਿੰਨੀ ਵਾਰੀ ਲੈ ਲਵੇ।
ਹਾਂਜੀ, ਤੇ ਸੈਲਡ ਆ।
ਅੱਛਾ
ਦਾਲ ਸਬਜ਼ੀ ਦਾ ਕੋਈ ਉਹ ਨਹੀਂ ਹੈਗਾ ਜੀ, ਲੈ ਸਕਦੇ ਆ।
ਅੱਛਾ, ਅਨਲਿਮਟਿਡ ਦਾਲ ਸਬਜ਼ੀ ਆ ਇੱਥੇ ਬਫੇ 'ਚ।
ਹਾਂ, ਦਾਲ ਸਬਜ਼ੀ ਜਿੰਨੀ ਵਾਰ ਮਰਜ਼ੀ ਹੋ, ਕੋਈ ਇਸ਼ੂ ਨਹੀਂ ਹੈਗਾ।
ਹੂੰ ਹੂੰ
ਪਨੀਰ ਤੇ ਦਹੀਂ ਇੱਕ ਵਾਰ ਮਿਲੇਗਾ।
ਜੀ ਜੀ। ਤੇ ਰੋਟੀਆਂ ਬਾਈ, ਫੁਲਕੇ ਜੇ ਕੋਈ ਕਵੇ ਮੈਂ ਹੋਰ?
ਇਹ ਫੁਲਕੇ ਆਟੇ ਦੇ ਨੇ ਆਪਣੇ, ਤੰਦੂਰੀ ਲੈ ਲਓ, ਤਵਾ ਲੈ ਲਓ, ਦੋਨੇ।
ਕੋਈ ਮੈਦਾ ਨਹੀਂ ਜਮਾ ਹੀ, ਐਂ ਕਹਿਣ ਨੂੰ ਕਈ ਕਹਿ ਦਿੰਦੇ ਆ।
ਨਹੀਂ, ਮੈਦਾ ਨਹੀਂ। ਜਿਹੜੀ ਆਪਣੀ ਰੋਟੀ ਆ, ਆਹ ਦੇਖੋ, ਆਹ ਮੁੰਡਾ ਲੈ ਗਿਆ, ਪਿਓਰ ਆਟਾ ਜੀ, ਜਿੱਥੇ ਮਰਜ਼ੀ ਜਾ ਕੇ ਕਰਾ ਲਓ, ਕੋਈ ਮੈਦਾ ਨਹੀਂ ਹੈਗਾ।
ਹੂੰ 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 ਕੋਈ ਮੈਦਾ ਨਹੀਂ ਇਹਦੇ 'ਚ।
ਇੱਕ ਆਪਣਾ ਢਾਬਾ, Punjabi ਢਾਬਾ, ਜਿੱਥੇ ਰੋਟੀ ਆਟੇ ਦੀ ਦਿੰਦੇ, ਸਾਰੇ ਕਿਤੇ ਲੋਕ ਮੈਦਾ ਦਿੰਦੇ, ਆਪਾਂ ਮਿਕਸਿੰਗ ਨਹੀਂ ਕਰਦੇ।
ਨਹੀਂ ਤਾਂ ਇੱਥੇ ਨਹੀਂ ਤਾਂ ਟਰਾਈ ਸਿਟੀ 'ਚ ਲੋਕੀ ਤਰਸ ਜਾਂਦੇ ਆ। ਹੂੰ ਹੂੰ ਬਿਲਕੁਲ ਬਿਲਕੁਲ। ਤਾਂ ਚਿਕਨ ਮਟਨ ਤਾਂ ਹੈਗਾ ਹੀ ਆ, ਵੈਜ ਵੀ ਆ, ਤੇ ਉੱਥੇ ਬਫੇ ਦੇ ਵੀ ਉਹਨਾਂ ਨੇ ਦੱਸਿਆ ਕਿ ਅਨਲਿਮਟਿਡ ਸਬਜ਼ੀ ਤੁਸੀਂ ਲੈ ਸਕਦੇ ਹੋ। ਅੱਛਾ, ਇੱਕ ਤੁਹਾਨੂੰ ਟੀਮ ਮੈਂਬਰ ਪਹਿਲਾਂ ਮਿਲਾਇਆ ਸੀ ਆ ਛੋਟੂ, ਤੇ ਇੱਕ ਆ ਮੈਡਮ ਬੈਠਦੇ ਇੱਥੇ।
ਆਹ ਦੇਖੋ, ਇੱਕ ਇਹ ਹੈ ਜੀ ਟੀਮ ਮੈਂਬਰ ਸਾਡੇ। ਹਾਂਜੀ, ਬਾਕੀ 6 ਬਾਹਰ ਖੜੇ ਨੇ।
ਅੱਛਾ, ਉਹਦੇ 8 8 9 ਬੰਦੇ ਆ ਤੁਹਾਡੇ ਕੋਲੇ।
8-9 ਟੀਮ ਪੂਰੀ ਆ। ਪਿਆਜ਼ ਵਾਲਾ ਆਉਂਦਾ, ਪਿਆਜ਼ ਛਿੱਲ ਕੇ ਚਲੇ ਜਾਂਦਾ।
ਅੱਛਾ।
ਭਾਂਡੇ ਵਾਲੇ ਅਲੱਗ ਰੱਖੇ ਹੋਏ ਨੇ, ਹਾਂਡੀ ਵਾਲੇ ਅਲੱਗ ਆਉਂਦੇ ਨੇ, ਜਿਹੜੇ ਪਿੰਡਾਂ 'ਚ ਇਕੱਠੀਆਂ ਕਰਕੇ ਲੈ ਕੇ ਆਉਂਦੇ ਨੇ। ਹਰ ਇੱਕ ਬੰਦਾ ਅਲੱਗ-ਅਲੱਗ ਡਿਊਟੀ ਲਾਈ ਹੋਈ ਆ।
ਤੇ ਮੈਡਮ ਕੀ ਆਰਡਰ ਆਰਡਰ ਲੈਂਦੇ, ਕੀ ਕੰਮ ਕਰਦੇ ਹੋ?
ਮੈਂ ਆਲ ਰਾਊਂਡਰ ਹਾਂ, ਮੈਂ ਸਭ ਕਰਦੀ ਹਾਂ।
ਸਵੀਗੀ ਜ਼ੋਮੈਟੋ ਵੀ ਸੰਭਾਲਦੇ ਆ, ਡਾਈਨਿੰਗ ਵੀ ਸੰਭਾਲਦੇ ਆ, ਪੈਕਿੰਗ ਵੀ, ਸਾਰਾ
ਸਭ ਕਰ ਲੈਂਦੀ
ਅੱਛਾ,
ਸੰਭਾਲਦੇ ਨੇ।
ਹਾਂ।
ਜਿਹੜਾ ਕੋਈ ਲੱਗਦਾ ਤੁਹਾਨੂੰ ਕਮੀ ਸ਼ਮੀ ਆ, ਉੱਥੇ ਤੁਹਾਨੂੰ ਆ ਜਾਵੇ।
ਹਾਂ, ਸਫਾਈ ਮੇਨ ਹਾਈਜੀਨ ਦਾ ਧਿਆਨ ਰੱਖਦੀ ਹਾਂ ਮੈਂ, ਮੇਨਟੇਨੈਂਸ, ਪਾਣੀ, ਮਤਲਬ ਜੇ ਹਾਈਜੀਨ ਸਫਾਈ ਹੋਊਗੀ ਤਾਂ ਹੀ ਲੋਕੀ ਖਾਣਾ ਖਾਣਾ ਆਉਣਗੇ ਨਾ, ਤਾਂ ਸਫਾਈ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ, ਇਹ ਵੀ ਬੜਾ ਵੱਡਾ ਮੁੱਦਾ ਆਪਾਂ ਦੇਖਦੇ ਹਾਂ ਆਮ ਰੇਹੜੀਆਂ ਰੂੜੀਆਂ ਦੇ ਪ੍ਰਵਾਸੀਆਂ ਉੱਤੇ ਕਈ ਵਾਰ ਲੱਗਦਾ ਦੋਸ਼ ਵੀ ਸਾਫ਼ ਨਹੀਂ ਹੁੰਦਾ ਕੰਮ, ਹਨਾ, ਜਿਵੇਂ ਵੀ ਕਰਕੇ। ਤਾਂ
ਤੁਸੀਂ ਦੇਖੋ ਅੰਦਰ ਆਪਣਾ ਪੂਰਾ ਸਾਫ਼ ਆ।
ਤੁਹਾਨੂੰ ਇੱਥੇ ਸਭ ਕੁਝ ਮੇਨਟੇਨ ਮਿਲੂਗਾ, ਕਦੀ ਆ ਕੇ ਵਿਜ਼ਿਟ ਕਰ ਲਿਓ, ਸਭ ਕੁਝ ਪ੍ਰੋਪਰ ਮਿਲੂਗਾ।
ਜੀ। ਤਾਂ ਬਿਲਕੁਲ ਬਈ, ਸਵਾਦ ਸੂਦ ਤਾਂ ਤੁਹਾਨੂੰ ਅਸੀਂ ਦੱਸ ਹੀ ਦਿੱਤਾ, ਉਹ ਤਾਂ ਹੁਣ ਤੁਸੀਂ ਬੰਦੇ ਵੀ ਦੇਖ ਲਏ ਕਿੱਥੋਂ ਕਿੱਥੋਂ ਪਹੁੰਚੇ ਹੋਏ ਆ, ਤੇ ਸਫਾਈ ਵੀ ਪੂਰੀ ਆ। ਤੁਸੀਂ ਵੀ ਆਓ, ਖਾਓ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਕਿਵੇਂ ਲੱਗਿਆ ਤੁਹਾਨੂੰ ਤਜਰਬਾ ਫਿਰ।